ਨਾਮ ਕੀ ਹੈ ਜੀ?
ਮੁੰਡੇ ਦਾ?
ਤੁਹਾਡਾ?
ਮੇਰਾ ਪਵਨ ਕੁਮਾਰ।
ਪਵਨ ਕੁਮਾਰ ਸਰਪੰਚ, ਕਿਹੜਾ ਪਿੰਡ ਜੀ?
ਸੰਗਤਪੁਰ। ਸੰਗਤਪੁਰ।
ਕੀ ਮਾਮਲਾ ਹੋਇਆ ਸਰਪੰਚ ਸਾਹਿਬ? ਇੱਥੇ ਕੈਮਰੇ ਦੇਖੇ ਸਾਹਿਬ।
ਮਾਮਲਾ ਜੀ ਹੁਣ ਕਿਆ ਦੱਸੀਏ ਹੁਣ, ਤੇ ਬੇਟਾ ਇਹਦਾ ਸਮਝੋ ਇੱਕ ਦਿਨ ਹੋਇਆ ਸੀ ਇਹਦਾ ਜਿਹੜਾ ਰਿਜ਼ਲਟ ਨਿਕਲਿਆ, ਇਹਦਾ ਰਿਜ਼ਲਟ 'ਚ ਪਤਾ ਨਹੀਂ ਨੰਬਰ ਸਮਝੋ 70% ਨੰਬਰ ਸੀਗੇ। ਹੁਣ ਪਤਾ ਨਹੀਂ ਕਿਆ ਚੱਕਰ ਹੋਇਆ ਵੀ ਸਮਝੋ 1 ਵਜੇ ਇਹਦਾ ਜਿਹੜਾ ਬਾਬਾ ਹੈਗਾ ਬਾੜੇ ਤੇ ਗਿਆ, ਉੱਥੇ ਬੈਠਾ ਹੋਇਆ ਸੀਗਾ। ਉਹਨੇ ਬਾਬੇ ਨੂੰ ਕਿਹਾ ਵੀ ਜਾ ਤੂੰ ਰੋਟੀ ਖਾ ਲੈ ਜਾ ਕੇ ਤੇ ਮੈਂ ਬੈਠਦਾ ਇੱਥੇ। ਤੇ ਉਹ ਫਿਰ ਉਹ ਆ ਗਿਆ, ਉਹਨੂੰ ਕਿਆ ਪਤਾ ਵੀ ਇਹ ਮਤਲਬ ਇੱਦਾਂ ਦਾ ਕੋਈ ਹੋ ਜਾਣਾ ਗਾ ਕੁਛ। ਤੇ ਫੋਨ ਤਾਂ ਹੁੰਦਾ ਹੀ ਆ ਹੁਣ, ਹਰੇਕ ਨਿਆਣੇ ਕੋਲ ਫੋਨ ਹੈਗਾ ਹੀ ਆ। ਤੇ ਅੱਗੇ ਵੀ ਕਹਿੰਦਾ ਆ ਕੇ ਬੈਠ ਜਾਂਦਾ ਜਾਂ ਤੇ ਕੋਈ ਘੰਟਾ ਘੰਟਾ ਫੋਨ ਚਲਾਈ ਜਾਣਾ ਇਹਨੇ। ਤੇ ਉਹ ਰੋਟੀ ਖਾਣ ਆ ਗਿਆ, ਉਹਨੂੰ ਕੋਈ ਪਤਾ ਨਹੀਂ ਲੱਗਿਆ ਗਾ। ਫਿਰ ਇਹ ਬਾਅਦ 'ਚ ਉਹਨੇ ਘਰੋਂ ਇਹਨੇ ਕਿਤੇ ਫੋਨ ਕਰਦੇ ਹੋਣੇ ਮਦਰ ਇਹਨਾਂ ਦੀ ਨਾ, ਫੋਨ ਕਰਦੇ ਹੋਣੇ ਵੀ, ਤੇ ਫੋਨ ਨਾ ਚੱਕੇ ਇਹ। ਫਿਰ ਉਹ ਨਾਲ ਜਿੱਥੇ ਜਿਹੜੇ ਇੱਕ ਦੋ ਘਰ ਹੈਗੇ ਨਾ ਉੱਥੇ ਨਾਲ ਜਿੱਥੇ ਇਹਨਾਂ ਦਾ ਬਾੜਾ ਹੈਗਾ, ਫਿਰ ਉਹਨਾਂ ਨੇ ਇਹਦਾ ਦੋਸਤ ਹੈਗਾ ਮੁੰਡਾ, ਉਹਨੂੰ ਫੋਨ ਕੀਤਾ ਵੀ ਜਾ ਕੇ ਦੇਖ ਮਾੜਾ ਜਿਹਾ ਵੀ ਉਹ ਫੋਨ ਨਹੀਂ ਚੱਕਿਆ ਕਰਦਾ। ਜਦ ਉੱਥੇ ਗਏ ਉਹ ਤਾਂ ਉੱਥੇ ਦੇਖਿਆ ਤਾਂ ਉੱਪਰ ਉਹਨਾਂ ਨੇ ਮਤਲਬ ਰੱਸੀ ਬੰਨ੍ਹ ਕੇ ਫਾਹਾ ਲਾ ਲਿਆ ਹੋਇਆ ਸੀ ਉਹ।
ਕੀ ਨਾਮ ਸੀ ਮੁੰਡੇ ਦਾ?
ਹੈਂ?
ਮੁੰਡਾ ਨਾਮ ਕੀ ਸੀ?
ਮੁੰਡੇ ਦਾ ਨਾਂ ਹੈ?
ਹਰਮਨਪ੍ਰੀਤ। ਹਰਮਨਪ੍ਰੀਤ ਸੀ।
ਹਾਂ, ਹਰਮਨਪ੍ਰੀਤ ਹੈ ਉਹ, ਹਰਮਨਪ੍ਰੀਤ।
ਤੇ ਪੇਰੈਂਟਸ ਕਿੱਥੇ ਆ ਜੀ ਉਹਦਾ? ਮਾਂ ਪਿਤਾ?
ਪੇਰੈਂਟਸ ਉਹਨਾਂ ਦੇ ਜਿਹੜੇ ਫਾਦਰ ਹੈ ਉਹ ਤਾਂ ਬਾਹਰ ਸੀਗੇ ਉਹ, ਤੇ ਉਹ ਵੀ ਉਹਨਾਂ ਨੇ ਵੀ ਆ ਜਾਣਾ ਹੁਣ, ਆ ਹੀ ਗਏ ਮੇਰੇ ਖਿਆਲ ਸ਼ਾਇਦ ਉਹ। ਹਾਂ, ਉਹ ਆ ਗਏ ਵੇ ਹੈ। ਤੇ ਮਦਰ ਹੈ ਇੱਕ ਉਹਨਾਂ ਦੀ ਸਿਸਟਰ ਹੈਗੀ, ਬਸ ਦੋਨੇ ਸੀਗੇ।
ਕੀ ਲੱਗਦਾ ਤੁਹਾਨੂੰ ਵੀ ਨੰਬਰਾਂ 'ਚ ਪੇਪਰ ਕਹਿੰਦੇ ਵੀ ਘੱਟ ਨੰਬਰਾਂ 'ਚ
ਦੇਖੋ ਇਹ ਇੱਦਾਂ ਤਾਂ ਨਹੀਂ ਲੱਗਦਾ ਹੈਗਾ। ਦੇਖੋ ਹੁਣ ਨੰਬਰ ਦੇਖੋ 70% ਥੋੜ੍ਹੇ ਨੰਬਰ ਥੋੜ੍ਹਾ ਹੈਗੇ ਆ, ਠੀਕ ਨਹੀਂ? ਤੇ ਨੰਬਰ ਤਾਂ ਘੱਟ ਨਹੀਂ ਹੈਗੇ ਆ, ਕੋਈ ਹੋਰ ਹੀ ਕਾਰਨ ਹੋ ਸਕਦਾ ਹੁਣ ਕਹਿ ਨਹੀਂ ਸਕਦੇ ਹੁਣ ਕਿਉਂ ਕਿ ਉਸ ਟਾਈਮ ਤਾਂ ਕੋਈ ਹੈ ਨਹੀਂ ਸੀਗਾ ਕੋਲ, ਇਕੱਲਾ ਹੀ ਸੀਗਾ ਉਹ, ਠੀਕ ਨਹੀਂ ਹੈ।
ਜਾਂ ਫਿਰ
ਇਹ ਤਾਂ ਹੁਣ ਫੋਨ ਤੋਂ ਹੀ ਪਤਾ ਲੱਗ ਸਕਦਾ ਗਾ, ਜਿਹੜਾ ਕਿ ਫੋਨ ਡਿਟੇਲ 'ਚੋਂ ਵੀ ਕਿਹਦੀ ਕਾਲ ਆਈ ਹੈ ਜਾਂ ਕਿੱਦਾਂ ਵੀ ਹੋਇਆ, ਹੁਣ ਉਦੋਂ ਹੀ ਕੁਛ ਪਤਾ ਲੱਗ ਸਕਦਾ। ਹੋਰ ਤਾਂ ਨਾ ਘਰਦਿਆਂ ਨੂੰ ਪਤਾ, ਨਾ ਮਤਲਬ ਦੂਜਾ ਪੜੋਸੀਆਂ ਨੂੰ, ਕਿਸੇ ਨੂੰ ਪਤਾ ਹੀ ਨਹੀਂ ਹੈ ਕੁਛ।
ਜੇ ਬਾਈ ਨੇਚਰ ਗੱਲ ਕਰੀਏ ਬੱਚੇ ਦੀ ਕਿੱਦਾਂ?
ਬਾਈ ਨੇਚਰ ਤਾਂ ਜੀ ਉਹ ਬਹੁਤ ਹੀ ਵਧੀਆ, ਕਦੇ ਅੱਜ ਤੱਕ ਅਸੀਂ ਨਾ ਉਹਦਾ ਲੋਫਰ ਪਾਉਣਾ ਕੁਛ ਵੀ ਨਹੀਂ ਸੀਗਾ। ਮਤਲਬ ਆਪਣਾ ਕੰਮ ਕਰਨਾ, ਘਰ ਆਉਣਾ ਬਸ। ਕੋਈ ਮੈਂ ਕਦੀ ਦੇਖਿਆ ਨਹੀਂ ਨਾ ਅਵਾਰਾ ਘੁੰਮਦਾ ਦੇਖਿਆ ਕਦੀ ਵੀ ਨਹੀਂ। ਉਹਦੀ ਬੋਲ ਬਾਣੀ ਇੰਨੀ ਵਧੀਆ ਸੀ। ਅਜਾ 20 ਕੁ ਦਿਨ ਹੋਏ ਮੇਰੇ ਕੋਲ ਆਇਆ, ਮੈਂ ਬੈਠਾ ਸੀਗਾ ਤੇ ਆਇਆ ਤੇ ਚਾਚਾ ਜੀ ਮੇਰਾ ਨਾ ਵੋਟਰ ਕਾਰਡ ਬਣ ਕੇ ਆ ਗਿਆ। ਪਹਿਲਾਂ ਕਹਿੰਦਾ ਮੇਰਾ ਬਣਿਆ ਨਹੀਂ, ਮੈਂ ਕਿਹਾ ਆ ਜਾਣਾ ਜਾਂ ਬਾਈ ਪੋਸਟ 'ਤੇ ਆਉਣਾ, ਆ ਜਾਣਾ ਤੇਰਾ। ਤੇ ਫਿਰ ਆਇਆ, ਕਹਿੰਦਾ ਮੇਰਾ ਬਣ ਗਿਆ ਹੋਇਆ। ਉੱਧਰ ਉਹ ਸੈਂਸ ਹਾਊਸ ਸੀ, ਸੈਂਸ ਹਾਊਸ ਪੜ੍ਹਦਾ ਸੀ ਉਹ।
ਕਿਹੜੇ ਸਕੂਲ ਪੜ੍ਹਦੇ?
ਹਾਂਜੀ, ਸੋ ਬਹੁਤ ਦੁੱਖ ਦੀ ਗੱਲ ਹੈ ਜੀ ਇਹ। ਹਾਂਜੀ।
ਭਾਜੀ, ਕੀ ਮਾਮਲਾ ਹੈ? ਕਿਹੜੇ ਪਿੰਡ ਦਾ, ਕਿਆ ਬੱਚਾ, ਕੀ ਹੋਇਆ ਸਰ?
ਇੱਕ ਸਾਨੂੰ ਕੱਲ੍ਹ ਇਨਫੋਰਮੇਸ਼ਨ ਆਈ ਸੀ, ਬਰੋਡ ਡੈਡ ਸਿਵਲ ਹਸਪੀਟਲ ਤੋਂ ਰੁਕਾ ਰਿਸੀਵ ਹੋਇਆ ਸੀਗਾ, ਜਿਹਦੇ ਵਿੱਚ ਇੱਕ ਹਰਮਨਪ੍ਰੀਤ ਸਿੰਘ ਨਾਮ ਦਾ ਲੜਕਾ ਜਿਹੜਾ, ਜਿਹਦੀ ਉਮਰ 18 ਸਾਲ ਹੈ, ਪਲੱਸ 2 ਕਰਕੇ ਹਟਿਆ ਸੀਗਾ, ਉਹਨੇ ਹੈਂਗਿੰਗ ਕਰ ਲਈ ਸੀਗੀ ਅਤੇ ਜਿਹਦੇ ਨਾਲ ਹਸਪੀਟਲ ਜਾਂਦੇ ਟਾਈਮ ਉਹ ਇੱਦਾਂ ਹੋ ਗਿਆ ਸੀ ਤੇ ਸਾਨੂੰ ਨਾਲ ਉਹਦੇ ਚਾਚਾ ਜੀ ਸਾਧੂ ਸਿੰਘ, ਜੋ ਪੰਜਾਬ ਪੁਲਿਸ 'ਚ ਜੋਬ ਕਰਦੇ ਆ ਥਾਣਾ ਨੰਗਲ ਵਿਖੇ, ਉਹਨਾਂ ਨੇ ਸਾਨੂੰ ਸਟੇਟਮੈਂਟ ਵੀ ਲਿਖਾਈ ਸੀਗੀ। ਬਾਕੀ ਪੋਸਟਮਾਰਟਮ ਜਾਰੀ ਹੈ ਤੇ ਉਸ ਤੋਂ ਬਾਅਦ ਜਾਂਚ ਜਿਵੇਂ ਕਰ ਰਹੇ ਆਪਾਂ, ਜਿੱਦਾਂ ਦੀ ਵੀ ਕਾਰਵਾਈ ਹੋਊਗੀ।
ਜਾਂਚ ਕਹਿੰਦੇ ਨੰਬਰ ਘੱਟ ਆਉਣ ਕਰਕੇ ਥੋੜ੍ਹਾ ਡਿਪਰੈਸ ਹੋ ਗਿਆ ਸੀ।
ਹਾਂ, ਦੱਸ ਰਹੇ ਆ ਜੀ, ਉਹਦੇ ਪਰਿਵਾਰਕ ਮੈਂਬਰ ਵੀ ਦੱਸ ਰਹੇ ਆ ਬੱਚਾ ਬੜਾ ਸਹੀ ਸੀਗਾ, ਕੋਈ ਤਾਂ ਇਹੋ ਜਿਹੀ ਗੱਲ ਤਾਂ ਬੈਕਗਰਾਊਂਡ ਬਹੁਤ ਅੱਛੀ ਸੀਗੀ ਬੱਚੇ ਦੀ, ਪਰ ਨੰਬਰਿੰਗ ਘੱਟ ਆਉਣ ਲੱਗ ਕਹਿੰਦਾ ਵੀ ਕੱਲ੍ਹ ਰਿਜ਼ਲਟ ਆਇਆ ਸੀਗਾ ਉਸ ਟਾਈਮ ਪਲੱਸ 2 ਦਾ, ਜਿਹਦੇ ਕਰਕੇ ਉਹਨੇ ਇਹ ਕਦਮ ਚੁੱਕਿਆ।
ਪੁਲਿਸ ਦੀ ਜਾਂਚ ਜਾਰੀ ਹੈ ਜੀ?
ਹਾਂਜੀ, ਪੁਲਿਸ ਦੀ ਜਾਂਚ ਜਾਰੀ ਹੈ।